ਨਾਂ ਜੀ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਕਿੱਥੋਂ ਆਏ ਜੀ?
ਅਸੀਂ ਜ਼ਿਲ੍ਹਾ ਰੋਪੜ, ਪਿੰਡ ਰਾਜੇ ਮਾਜਰੇ ਤੋਂ ਆਏ ਹਾਂ ਜੀ।
ਅੱਜ ਆਏ ਹੋ ਕਿ ਜਾਂ ਪਹਿਲਾਂ ਤੋਂ?
ਨਹੀਂ, ਅਸੀਂ ਅੱਜ ਆਏ ਹਾਂ। ਤੁਹਾਡਾ ਮੀਡੀਆ ਦਾ ਦੇਖ ਕੇ ਨਾ ਜੋਸ਼ ਵੀ, ਇੰਨਾ ਜੋਸ਼ ਹੈ ਮੀਡੀਆ 'ਚ ਅਸੀਂ ਉਹਨੂੰ ਦੇਖਦੇ ਖਬਰਾਂ, ਸਾਡਾ ਇੰਨਾ ਜੋਸ਼ ਭਰਿਆ ਵੀ ਸਾਡਾ ਤਾਂ ਘਰ ਬੈਠਣ ਨੂੰ ਜੀ ਨਹੀਂ ਕਰਿਆ ਫਿਰ।
ਠੀਕ ਹੈ ਜੀ।
ਪਰ ਮੈਂ ਇਹ ਗੱਲ ਕਰਨੀ ਚਾਹੁੰਦਾ ਵੀ ਜਿਵੇਂ ਲਾਲ ਬਹਾਦਰ ਸ਼ਾਸਤਰੀ ਨੇ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੱਤਾ ਸੀ, ਅੱਜ ਇਹ ਮੋਦੀ ਸਰਕਾਰ ਨੇ ਕਿਸਾਨ ਨੂੰ ਵੀ ਮਾਰਤਾ ਤੇ ਜਵਾਨ ਨੂੰ ਵੀ ਮਾਰ ਰਹੀ ਹੈ। ਕਿਉਂਕਿ ਪਿੱਛੇ ਜਿਹੇ ਇੱਕ ਸਾਡਾ ਫੌਜ ਦਾ ਬੰਦਾ ਸੀ ਜਿਹਨੇ ਖਾਣੇ ਬਾਰੇ ਕਿਹਾ ਤਾਂ ਇਹਨਾਂ ਨੇ ਉਸ ਬੰਦੇ ਨੂੰ ਵੀ ਖਤਮ ਕਰਤਾ। ਉਹ ਬੰਦੇ ਨੂੰ ਫੌਜ 'ਚ ਨਹੀਂ ਰਹਿਣ ਦਿੱਤਾ। ਦੂਆ, ਅੱਜ ਜੇ ਦੇਖਿਆ ਜਾਵੇ, ਜਿਹੜੇ ਜੈ ਜਵਾਨ ਦੀ ਗੱਲ ਕਰਦੇ ਇਹ ਜਵਾਨ ਦੀ ਤਨਖਾਹ ਕਿੰਨੀ ਹੈ? 20,000 ਮਸੋਂ, ਤੇ ਇੱਕ ਮਾਸਟਰ ਜਾਂ ਪ੍ਰਾਈਵੇਟ ਕੋਈ ਵੀ ਟੀਚਰ ਹੈ ਤੇ ਉਹਦੀ ਤਨਖਾਹ 60-60 ਹਜ਼ਾਰ, 70-70 ਹਜ਼ਾਰ ਰੁਪਈਆ। ਉਹ ਤੋਂ ਬਾਅਦ ਜਿਹੜੇ ਸਾਡੇ ਐਮਪੀ ਹੈ, ਮੈਂ ਤਾਂ ਇਹ ਗੱਲ ਕਹਿਣਾ ਵੀ ਸਭ ਤੋਂ ਵੱਡੇ ਲੁਟੇਰੇ ਸਾਡੇ ਲੀਡਰ ਹੈ। ਉਹ ਤੋਂ ਬਾਅਦ ਸਾਡਾ ਜਿਹੜਾ ਨੈਸ਼ਨਲ ਮੀਡੀਆ ਹੈ, ਉਹ ਤੋਂ ਬਾਅਦ ਜਿਹੜੇ ਸਾਡੇ ਧਰਮ ਦੇ ਬਾਬੇ ਬਣੇ ਹੋਏ ਠੇਕੇਦਾਰ, ਇਹਨਾਂ ਨੇ ਸਾਡੇ ਦੇਸ਼ ਵਿੱਚ ਗੰਦ ਪਾਇਆ ਵਾ। ਜਿੰਨਾ ਅੱਜ ਕਰਪਸ਼ਨ ਹੋ ਰਹੀ, ਕਰਪਟ ਹੋ ਰਿਹਾ ਜਾਂ ਵੀ ਇਹ ਦੰਗੇ ਫਸਾਦ ਹੋ ਰਹੇ, ਕੇਵਲ ਤਾਂ ਕੇਵਲ ਇਹ ਲੀਡਰ ਕਰਵਾ ਰਹੇ ਹੈ। ਹੁਣ ਇਹ ਲੀਡਰਾਂ ਦੀ ਸੁਣ ਲਓ, ਇਹਨਾਂ ਦੀ ਕੋਈ ਅੱਜ ਤੱਕ ਗੱਲ ਨਹੀਂ ਕਰ ਰਿਹਾ ਕਿ ਇਹਨਾਂ ਨੂੰ ਕਿਵੇਂ ਤਨਖਾਹ ਮਿਲਦੀ ਹੈ, ਕਿਵੇਂ ਪੈਨਸ਼ਨ ਮਿਲਦੀ ਹੈ। ਇੱਕ 5 ਸਾਲ ਦੀ ਨੌਕਰੀ ਐਮਐਲਏ ਸ਼ੂਟ ਕਰਦਾ, ਉਹਨੂੰ ਪੈਨਸ਼ਨ ਲੱਗ ਜਾਂਦੀ, ਦੁਬਾਰਾ ਕਰਦਾ ਫਿਰ ਪੈਨਸ਼ਨ ਲੱਗ ਜਾਂਦੀ। ਇਹ ਕਿਹੜਾ ਸੰਵਿਧਾਨ ਹੈ? ਇਸ ਮੋਦੀ ਨੂੰ ਚਾਹੀਦਾ ਕਿ ਬਦਲਣਾ ਤਾਂ ਇਹ ਸੰਵਿਧਾਨ ਬਦਲਦਾ, ਜਿਹੜੇ ਤੇਰੇ ਮੰਤਰੀਆਂ ਨੇ ਸਾਰੇ ਨੇ ਮਿਲ ਕੇ ਸਾਡਾ ਦੇਸ਼ ਕੰਗਾਲ ਕਰਿਆ ਵਾ। ਜਿੰਨਾ ਵੀ ਅੱਜ ਤੱਕ ਟੈਕਸ ਅਸੀਂ ਭਰਦੇ ਆ, ਸਾਰਾ ਟੈਕਸ ਇਹ ਮੰਤਰੀ ਖਾ ਰਹੇ ਆ, ਨਾ ਕਿ ਪਬਲਿਕ ਤੇ ਲੱਗ ਰਹੇ ਆ। ਵੀ ਇਸ ਕਰਕੇ ਮੇਰੀ ਤਾਂ ਬੇਨਤੀ ਹੈ ਕਿ ਅੱਜ ਜੇ ਕਿਸਾਨ ਅੰਦੋਲਨ ਚੱਲਿਆ ਪੂਰੇ ਦੇਸ਼ ਵਿੱਚ, ਸਾਨੂੰ ਹੁਣ ਮੋਦੀ ਤੋਂ ਕੋਈ ਵੀ ਇਹ ਆਪਣੇ ਕਾਨੂੰਨ ਵਾਪਸ ਲੈਣ ਦੀ ਰਿਕੁਐਸਟ ਨਹੀਂ ਕਰਨੀ ਚਾਹੀਦੀ। ਅੱਜ ਸਾਡੀ ਰਿਕੁਐਸਟ ਹੈ ਕਿ ਮੋਦੀ ਨੂੰ ਰੱਦ ਕਰੋ ਤੇ ਆਪਣੇ ਕਿਸਾਨ ਆਪਣੇ ਤਖਤ ਤੇ ਬੈਠੋ। ਸਾਡਾ ਸਿੱਖਾਂ ਦਾ ਨਾਅਰਾ ਵੀ ਹੈ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਆਕੀ ਮੀਨਸ ਖਾਲਸਾ ਨਹੀਂ, ਵੀ ਆਕੀ ਜਿਹੜੇ ਲੁਟੇਰੇ ਗੰਦ ਭਰੇ ਹੋਏ, ਇਹਨਾਂ ਨੂੰ ਪਾਸੇ ਕਰੋ। ਅੱਜ ਸਾਡੇ ਕੋਲ ਇਸ ਐਜੂਕੇਸ਼ਨ ਵਿੱਚੋਂ ਕਿੰਨੇ ਨੌਜਵਾਨ, ਜਿਵੇਂ ਹੁਣ ਅੰਬਾਲੇ ਦਾ ਮੁੰਡਾ ਜਿਹਨੇ ਕੈਨੇਡਾ ਕਰਿਆ ਰਣਦੀਪ ਸਿੰਘ, ਇਹੋ ਜਿਹਾ ਰੱਖਿਆ ਮੰਤਰੀ ਹੋਣਾ ਚਾਹੀਦਾ। ਆਹ ਸਾਡਾ ਦੇਸ਼ ਦਾ ਰਾਜਨਾਥ ਰੱਖਿਆ ਮੰਤਰੀ ਬਣਿਆ ਫਿਰਦਾ ਹੈ, ਇਹ ਰੱਖਿਆ ਕਿਆ ਕਰੂਗਾ? ਇਹ ਤਾਂ ਆਪਣੇ ਦੇਸ਼ ਦੇ ਕਿਸਾਨਾਂ ਦੀ ਰੱਖਿਆ ਨਹੀਂ ਹੋ ਰਹੀ। ਅੱਜ ਇਹਦੇ ਇੱਕ ਆਵਾਜ਼ ਨਹੀਂ ਨਿਕਲੀ ਦੇ ਮੂੰਹ ਤੋਂ। ਇਹ ਬੀਜੇਪੀ ਦੇ ਅੰਡਰ ਦਬੇ ਹੋਏ ਹੈ, ਇਹ ਮੋਦੀ ਦੇ ਸ਼ਾਹ ਨੇ ਦਬਾ ਲਏ। ਇਸ ਕਰਕੇ ਇਹਨਾਂ ਨੂੰ ਬੇਨਤੀ ਹੈ, ਇਹਨਾਂ ਨੇ ਬਾਅਦ ਵੀ ਜਿਵੇਂ ਹੁਣ ਢੀਂਡਸਾ ਵਰਗੇ ਕਹਿ ਰਹੇ ਨਾ ਅਸੀਂ ਅਕਾਲੀ ਦਲ ਛੱਡਤਾ, ਕੱਲ੍ਹ ਨੂੰ ਇਹਨਾਂ ਨੇ ਵੀ ਕਹਿਣਾ ਕਿ ਅਸੀਂ ਜੀ ਬੀਜੇਪੀ ਛੱਡਤੀ। ਸਵਾਦ ਤਾਂ ਹੈ ਰਾਜਨਾਥ, ਅੱਜ ਬੋਲ ਜੇ ਤੂੰ ਕਿਸਾਨ ਹੈ, ਅੱਜ ਤੇਰੀ ਕਿਉਂ ਬੋਲਤੀ ਬੰਦ ਹੋਈ ਵੀ ਹੈ? ਜੇ ਤੈਂ ਬੋਲਣਾ ਅੱਜ ਬੋਲ ਕਿਸਾਨਾਂ ਦੇ ਹੱਕ 'ਚ, ਜਾਂ 2 ਦਿਨ ਨੂੰ ਕਹਿਣਾ ਮੈਂ ਉਹ ਹੈ। ਇਹੋ ਜਿਹੇ ਰੱਖਿਆ ਮੰਤਰੀ ਨਹੀਂ ਚਾਹੀਦੇ। ਅੱਜ ਸਾਨੂੰ ਚਾਹੀਦਾ ਵੀ ਆਪਣਾ ਆਪ ਕਿਸਾਨਾਂ ਨੂੰ ਬੇਨਤੀ ਹੈ, ਕਿਸਾਨਾਂ ਦੇ ਜਿਹੜੇ ਲੀਡਰ ਹੈ ਬਹੁਤ ਸੋਹਣੇ ਹੈ, ਕੰਮ ਕਰ ਰਹੇ, ਤੇ ਮੋਦੀ ਨੂੰ ਹਟਾ ਕੇ ਅੱਜ ਕਿਸਾਨੀ ਲੀਡਰ ਗੱਦੀ ਤੇ ਬੈਠਣ, ਇਹਨੂੰ ਖਤਮ ਕਰਨ। ਤੇ ਮੇਰਾ ਇੰਨਾ ਹੀ ਅੱਜ ਕਹਿਣ ਦਾ। ਤੇ ਬਾਕੀ ਇਹਨਾਂ ਦੀ ਜਿਹੜੀ ਪੈਨਸ਼ਨ ਹੈ, ਮੰਤਰੀਆਂ ਦੀ ਪੈਨਸ਼ਨ, ਸਾਰੇ ਦੇਸ਼ 'ਚ ਇਹਨਾਂ ਨੇ ਲੁੱਟਿਆ ਵਾ। ਹਰ 5 ਸਾਲ ਬਾਅਦ ਪੈਨਸ਼ਨ ਲੱਗ ਜਾਂਦੀ ਇਹਨਾਂ ਨੂੰ। ਇਹ ਕਿਹੜਾ ਸੰਵਿਧਾਨ ਹੈ? ਸੰਵਿਧਾਨ ਬਦਲਣਾ ਮੋਦੀ, ਆਹ ਸੰਵਿਧਾਨ ਬਦਲ, ਜਿਹੜੀਆਂ ਤੁਸੀਂ ਨਜਾਇਜ਼ ਪੈਨਸ਼ਨਾਂ ਲੈ ਰਹੇ ਆ।
30,000 ਕਰੋੜ ਇਹਨੇ ਮੰਦਰਾਂ ਤੇ ਲਾਤਾ, 30,000 ਕਰੋੜ ਗਰੀਬਾਂ 'ਚ ਵੰਡ ਦਿੰਦਾ, ਨੌਕਰੀਆਂ ਦੇ ਦਿੰਦਾ ਉਹਨਾਂ ਲੋਕਾਂ ਨੂੰ। ਉਹਦੀ ਕੀ ਲੋੜ ਸੀ 30,000 ਕਰੋੜ ਲਾਉਣ ਦੀ? 8400 ਕਰੋੜ ਦਾ ਜਹਾਜ਼ ਲਿਆ, ਫਿਰ ਦੋ ਜਹਾਜ਼ ਲਏ, ਇਹਨੂੰ ਸਪੈਸ਼ਲ ਜਹਾਜ਼ ਚਾਹੀਦੇ ਸੀ।
ਇਹ ਬਹੁਤ ਮਾੜਾ ਪ੍ਰਧਾਨ ਮੰਤਰੀ ਹੈ, ਇਹਨੂੰ ਗੈਟ ਆਊਟ ਕਰਨਾ ਚਾਹੀਦਾ ਪ੍ਰਧਾਨ ਮੰਤਰੀ ਤੋਂ।
ਜੀ, ਨੈਸ਼ਨਲ ਮੀਡੀਆ ਕਿਸਾਨਾਂ ਨੂੰ ਅੱਤਵਾਦੀ ਦੱਸ ਰਿਹਾ, ਕੀ ਤੁਹਾਨੂੰ ਲੱਗਦਾ ਕਿ
ਕੋਈ ਅੱਤਵਾਦੀ ਨਹੀਂ ਇੱਥੇ।
ਇਹ ਨੈਸ਼ਨਲ ਮੀਡੀਆ ਤਾਂ ਬਿਲਕੁਲ ਕਰਪਟ ਹੈ। ਸਭ ਤੋਂ ਜ਼ਿਆਦਾ ਹੁਣ ਪਾਕਿਸਤਾਨ ਨਾਲ ਗੱਲ ਹੁੰਦੀ ਹੈ, ਕੋਈ ਵੀ ਗੱਲ ਹੁੰਦੀ ਹੈ, ਸਭ ਤੋਂ ਵੱਧ ਗਲਤ ਖਬਰ ਨੈਸ਼ਨਲ ਮੀਡੀਆ ਫੈਲਾਉਂਦਾ ਆ।
ਕਰਪਟ ਵਿਕਿਆ ਹੋਇਆ ਨੈਸ਼ਨਲ ਮੀਡੀਆ।
ਜੀ ਨਿਊਜ਼ ਹਿੰਦੁਸਤਾਨ ਦੀਆਂ ਮੈਂ ਰੋਜ਼ ਖਬਰਾਂ ਸੁਣਦਾ, ਉਹਨਾਂ ਵਿੱਚ ਇੱਕ ਲੇਡੀਜ਼ ਬ੍ਰਿਗੇਡ ਹੈ, ਜਿਹੜਾ ਕਰਪਟ ਬ੍ਰਿਗੇਡ ਹੈ ਨਾ, ਉਹ ਜੇ ਕੋਈ ਗੱਲ ਕਰ ਜਿਵੇਂ ਉਹਨਾਂ ਨੂੰ ਪੈਟਰੋਲ ਲਗਾਏ ਭੱਜੇ ਫਿਰਦੇ, ਜਿਹੜੀ ਸਿੱਧੀ ਗੱਲ ਹੈ ਉਹਨੂੰ ਵੀ ਉਲਟ ਬਣਾਉਂਦੇ। ਇਹ ਜੀ ਨਿਊਜ਼ ਦਾ ਜਿਹੜਾ ਨੈਸ਼ਨਲ ਆਜ ਤੱਕ ਵਾਲੇ ਨੈਸ਼ਨਲ ਹੋਇਆ ਨਾ, ਇਹ ਬਿਲਕੁਲ ਕੰਜਰਖਾਨੇ ਉਤਰੇ ਵੇ। ਇਹਨਾਂ ਨੇ ਹੁਣ ਦੇਸ਼ ਦੀ ਲੜਾਈ ਹੁੰਦੀ, ਕੁਝ ਵੀ ਹੁੰਦੀ ਹੈ, ਰਫੇਲ ਜਹਾਜ਼ ਆਇਆ ਤਾਂ ਇਹ ਨੈਸ਼ਨਲ ਜੀ ਮੀਡੀਆ ਨੇ ਆਏਂ ਕਰਤਾ ਜੀ ਸੀ, ਆਹ ਕਰਤਾ, ਉਹ ਕਰਤਾ। ਉਹ ਕਤਰ ਕੋਲ ਇੰਨੇ ਜਹਾਜ਼ ਪਏ, ਉਹਨਾਂ ਨਹੀਂ ਕਰਿਆ। ਤੁਹਾਡੇ ਮੀਡੀਆ ਨੇ ਕਿ ਤੁਸੀਂ ਲੜਾਈ ਲੜ ਲੈਣੀ। ਇਹ ਸਭ ਤੋਂ ਵੱਧ ਨੈਸ਼ਨਲ ਮੀਡੀਆ ਇਹ ਮਹਾ ਗੰਦਾ, ਇਹ ਬਿਲਕੁਲ ਸਾਡੇ ਦੇਸ਼ ਵਿੱਚ ਨਾ ਅਰਾਜਕਤਾ ਇਹ ਫੈਲਾਉਂਦਾ।
ਇੱਕ ਸਿੱਖ ਨੇ 13 ਚੀਨੀ ਮਾਰੇ, 13, ਉਹਨੂੰ ਕੀ ਦਿੱਤਾ?
ਇਹ ਚੰਗੀ ਗੱਲ ਨਹੀਂ ਕਰਦਾ।
ਕੁਝ ਵੀ ਨਹੀਂ। ਇੱਕ ਸਿੱਖ ਜਵਾਨ ਨੇ, ਸਿਪਾਹੀ ਨੇ 13 ਚੀਨੀ ਮਾਰਤੇ। ਉੱਥੇ ਸਾਰੀਆਂ ਫੌਜਾਂ ਲਾਈਆਂ ਹੋਈਆਂ ਸਿੱਖਾਂ ਦੀਆਂ।
ਇਹ ਪੁਲਵਾਮਾ ਵਿੱਚ ਹਮਲਾ ਹੋਇਆ ਤਾਂ 40 ਫੌਜੀ ਮਾਰੇ ਗਏ। ਕਿਹਨੂੰ ਨਹੀਂ ਪਤਾ ਵੀ ਇਹ ਕਿਹਨੇ ਮਰਵਾਏ ਆ? ਸਾਰੀ ਦੁਨੀਆ ਨੂੰ ਪਤਾ, ਇੰਡੀਆ ਦੀ ਨੂੰ ਵੀ ਮਰਾਉਣ ਵਾਲੇ ਆਪਣੇ ਆ। ਤੇ ਅੱਜ ਮੈਂ ਇਹ ਗੱਲ ਕਹਿਣਾ ਵੀ ਜੇ ਅਸੀਂ ਇਹ ਲੜਾਈਆਂ ਲੜਦੇ ਰਹੇ, ਕਰਦੇ ਰਹੇ, ਤਾਂ ਇੱਥੇ ਇੰਡੀਆ 'ਚ ਵੀ ਸਾਡੇ ਗਰੀਬ ਕਿਸਾਨਾਂ ਦੇ, ਮਜ਼ਦੂਰਾਂ ਦੇ ਪੁੱਤ ਮਰਦੇ, ਚਾਹੇ ਪਾਕਿਸਤਾਨ ਹੈ ਉੱਥੇ ਹੀ ਮਰਦੇ। ਉੱਥੇ ਤਾਂ ਪ੍ਰਧਾਨ ਮੰਤਰੀ ਗੱਲ ਕਹਿ ਰਿਹਾ ਹੈ ਇਮਰਾਨ ਖਾਨ, ਜਿਹਨੂੰ ਕਹਿੰਦੇ ਸਾਤੋਂ ਡਰ ਗਿਆ, ਸਾਤੋਂ ਝੁਕ ਗਿਆ, ਬਿਲਕੁਲ ਹੀ ਉਹ ਇੱਕ ਇਨਸਾਨ ਹੈ। ਉਹ ਮੋਦੀ ਵਰਗਾ ਬੇਈਮਾਨ ਨਹੀਂ ਹੈਗਾ। ਮੋਦੀ ਨੰਬਰ 1 ਦਾ ਬੇਈਮਾਨ ਹੈ। ਅੱਜ ਇਹਨੇ ਇੱਕ ਵੀ ਕੰਮ ਠੀਕ ਨਹੀਂ ਕਰਿਆ। ਮੈਂ ਕਹਿੰਦਾ ਜੀ ਨੋਟਬੰਦੀ ਕਰਦਾ ਤੇ ਇਹਨੇ ਕਿੰਨੇ ਬੰਦੇ ਮਰਵਾਤੇ, ਕਿਆ ਮਿਲਿਆ? ਉਹਦਾ ਲਾਕਡਾਊਨ ਕਰਿਆ ਆ, ਬਿਹਾਰ ਦੇ ਮਜ਼ਦੂਰ ਜਿਹਨਾਂ ਨੇ ਜਿਤਾਇਆ, ਕਿੰਨੇ ਮਜ਼ਦੂਰ ਮਰੇ ਆ? ਮੋਦੀ ਦਾ ਪਰਚਾ ਹੋਣਾ ਚਾਹੀਦਾ, ਮੋਦੀ ਨੂੰ ਜੇਲ੍ਹ ਜਾਣਾ ਚਾਹੀਦਾ। ਇਹ ਉਹਨਾਂ ਦਾ ਜ਼ਿੰਮੇਵਾਰ ਹੈ, ਉਹਨਾਂ ਦੀ ਮੌਤਾਂ ਦਾ ਕੇਵਲ ਤਾਂ ਕੇਵਲ ਜ਼ਿੰਮੇਵਾਰ ਤਾਂ ਮੋਦੀ ਹੈ।
ਇਹਦੇ ਕੋਲ ਇੱਕੇ ਬਕਵਾਸ ਹੈ, ਮਨ ਕੀ ਬਾਤ। ਕੀ ਕਰਿਆ ਹਿੰਦੁਸਤਾਨ ਦਾ? ਸਾਲਾ ਛਾਤੀ ਕੁੱਟਦਾ, ਮਨ ਕੀ ਬਾਤ। ਕਿਆ ਉਹਦੇ ਮਨ ਚ?
ਬੋਲੂਗਾ।
ਦੱਸੇ, ਕਿਸਾਨਾਂ ਨੂੰ ਦੱਸਿਆ ਉਹਦੇ ਮਨ ਦੇ ਵਿੱਚ ਕਿਆ ਹੈ।
बोलूंगा, भाइयों बहनों, आपको नोटबंदी चाहिए, काला धन निकलना चाहिए।
15 15 ਲੱਖ ਕਿੱਧਰ ਗਏ ਖਾਤਿਆਂ 'ਚ ਭੈਣ ਚੋ?
हाँ जी मोदी जी, आज हम बोलते हैं बाकी जनता को, क्या आपको आज मोदी जी चाहिए? चाहिए मोदी जी? नहीं चाहिए ना? तो आज मोदी जी को करो रद्द। ਕਾਨੂੰਨ ਦਾ ਰੱਦ ਬਾਅਦ ਚ ਹੋਣਗੇ, ਪਹਿਲਾਂ ਮੋਦੀ ਰੱਦ ਹੋਣਾ ਚਾਹੀਦਾ।
ਜੀ, 9 ਦਸੰਬਰ ਨੂੰ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ, ਉਹਦੇ ਵਿੱਚ ਤੁਸੀਂ ਸਰਕਾਰ ਤੋਂ ਕੀ ਕੋਈ ਹੱਲ ਦੀ ਉਮੀਦ ਰੱਖਦੇ ਹੋ?
ਕੋਈ ਨਹੀਂ, ਕੋਈ ਉਮੀਦ ਨਹੀਂ, ਬਿਲਕੁਲ ਉਮੀਦ ਨਹੀਂ ਹੈ। ਜਦ ਤੱਕ ਮੋਦੀ ਦਾ ਬੰਗਲਾ ਘੇਰਿਆ ਨਹੀਂ ਜਾਂਦਾ, ਸਿੱਖਾਂ ਦੀਆਂ ਕੁਰਬਾਨੀਆਂ ਨਹੀਂ ਦਿੱਤੀਆਂ ਜਾਂਦੀਆਂ, ਜਦ ਤੱਕ ਕੋਈ ਮਸਲਾ ਨਹੀਂ ਹੋਣਾ।
ਨੌਜਵਾਨਾਂ ਨੂੰ ਕੁਝ ਖਾਸ ਬੇਨਤੀ ਕਰਨਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਬੇਨਤੀ ਇਹੀ ਹੈ ਕਿ ਜਦ ਸਾਡੇ ਬਜ਼ੁਰਗਾਂ 'ਚ ਇੰਨਾ ਜੋਸ਼ ਹੈ, ਨੌਜਵਾਨੋ ਡਰੋ ਨਾ, ਅਸੀਂ ਤੁਹਾਡੇ ਨਾਲ ਖੜੇ ਹਾਂ, ਚਿੰਤਾ ਨਾ ਕਰੋ। ਪਹਿਲਾਂ ਅਸੀਂ ਮਰੂੰਗੇ, ਬਾਅਦ 'ਚ ਤੁਸੀਂ। ਅਸੀਂ ਕੋਈ ਡਰਨੇ ਵਾਲਿਆਂ ਚੋਂ ਨਹੀਂ ਹੈ ਵੀ ਬਿਲਕੁਲ ਡਰਨ ਦੀ ਲੋੜ ਨਹੀਂ। ਜਿਹੜੇ ਘਰ 'ਚ ਬੈਠੇ ਅਸੀਂ ਵੀ ਤੁਹਾਡੇ ਸ਼ੁਕਰਾਨਾ ਤੁਹਾਡੇ ਮੀਡੀਆ ਤੇ ਕਰਦੇ ਹਾਂ, ਇੱਕ ਬਾਈ ਲੱਖਾ ਸਿਧਾਣਾ ਉਹਦਾ ਕਰਦੇ ਹਾਂ, ਦੀਪ ਸਿੱਧੂ ਦਾ ਕਰਦੇ ਹਾਂ, ਜਿਨ੍ਹਾਂ ਨੇ ਕਿ ਜੋਸ਼, ਬਾਕੀ ਗਾਇਕ ਕਲਾਕਾਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਹਿੰਦੇ ਯੂਥ ਇਕੱਠਾ ਕਰਿਆ, ਗਾਇਕ ਕਲਾਕਾਰਾਂ ਨੇ ਕਰਿਆ। ਬਾਕੀ ਸਾਡੀ ਜਿਹੜੀ ਜਥੇਬੰਦੀਆਂ ਬੜੀ ਹੀ ਤਰੀਕੇ ਨਾਲ ਚੱਲ ਰਹੀਆਂ, ਅਸੀਂ ਉਹਨਾਂ ਦਾ ਪੂਰਾ ਸਹਿਯੋਗ ਕਰਦੇ ਹਾਂ। ਪਰ ਅੱਜ ਇਹ ਜਿਹੜੀ ਜੰਗ ਹੈ ਇਹ ਜਿੱਤੀ ਹੋਈ ਹੈ, ਇਹਨੂੰ ਹਾਰੀ ਵੀ ਨਹੀਂ ਮੰਨਣਾ। ਹੁਣ ਤਾਂ ਬਸ ਇਹੀ ਵੀ ਮੋਦੀ ਕੁਰਸੀ ਤੋਂ ਕਦ ਉਤਾਰਨਾ, ਉਹਦੀ ਤਿਆਰੀ ਪਰ ਲੱਗਣਾ।
ਜੀ, ਧੰਨਵਾਦ।
ਓਕੇ।